ਇਹ ਸਰਕਾਰੀ ਤੰਤਰ ਲੋਕਤੰਤਰ ਤੇ ਆ ਰਹੀ ਹੈ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ ਚ ਇਸ ਕਰਦਾ ਦਲ ਤਾਂ ਵੀ ਬਹੁਤ ਵੱਡਾ ਰੋਸ ਦਿਨ ਉਹਨਾਂ ਵਾਜ਼ਰੇ ਆ ਕਿ ਕਿਉਂ ਨਹੀਂ ਛੱਡਿਆ ਜਾ ਰਿਹਾ ਤੇ ਉਹਦੇ ਵਾਸਤੇ ਅਸੀਂ ਜਿਹੜੇ ਪੰਥਕ ਅਖਤਰਤਾ ਜਾਂ ਲੋਕ ਇਹ ਤੇ ਤੁਸੀਂ ਦੇਖੋ ਨਾ ਜੀ ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਤਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਤੇ ਜਾਂ ਕੋਈ ਪੱਤਰਕਾਰ ਹੀ ਲਾ ਲੋ ਕੋਈ ਚੰਗੇ ਸਾਥ ਸਤੇ ਖਣ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ ਧਮਕੀਆਂ ਜਾਂ ਕੋ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਜਿਹੜੇ ਚੀਜ਼ਾਂ ਉਹ ਜਿਹੜੇ ਜਿਹੜੇ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਿਸਟ ਆ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਗੁਰਮਿਆਂ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਅਸੀਂ ਸੰਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਆ ਕਿ ਜੀ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਧੱਕੇਸ਼ਾਹੀ ਹੋ ਰਹੀ ਆ ਜਾਂ ਸਾਡੇ ਤੇ ਜ਼ੁਲਮ ਸਿ ਹੋ ਰਿਹਾ ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ ਜੋ ਕੇਹੇ ਵੀ ਚੀਜ਼ ਦਾ ਸਾਡੇ ਨਾਲ ਇਨਸਾਫ ਨਹੀਂ ਹੋ ਰਿਹਾ ਉਹਦੇ ਵਾਸਤੇ ਇਹ ਸਾਰਾ ਮਾਮਲਾ ਸੰਗਠਾਂ ਚ ਲੈ ਕੇ ਜਾ ਰਹੇ ਆਂ। ਔਰ ਦੂਸਰਾ ਇਹ ਕੱਸੀ 19 ਤਰੀਕ ਨੂੰ ਆਖਤਰਤਾ ਕਰ ਰਹੇ ਆਂ ਉਹਦੇ ਚ ਵੀ ਇਹ ਸਾਰੇ ਮਸਲੇਅ ਤੇ ਵਿਚਾਰ ਕੀਤੀ ਜਾਣੀ ਆ ਤੇ ਇਹ ਕਸੀਂ ਹਰ ਜ਼ਿਲ੍ਹੇ ਚ ਜਾ ਰਹੇ ਆਂ ਹਰ ਇੱਕ ਕਸਬੇ ਜਾ ਰਹੇ ਆਂ ਕਿ ਜਿਹੜਾ ਸਰੋਮਨੀ ਕਮੇਟੀ ਦੀਆਂ ਵੋਟਾਂ ਬਣਾਉਣ ਵਾਸਤੇ ਪੂਰੇ ਸਿੱਖ ਜਗਤ ਵਿੱਚ ਬਹੁਤ ਘਟਰ ਜਾਣਿਆ ਉਹਨੂੰ ਅਸੀਂ ਚਾਹੁੰਦੇ ਹਾਂ ਕਿ ਉਹ ਸਾਰਿਆਂ ਚ ਉਹ ਦੁਬਾਰਾ ਉਹਨਾਂ ਚ ਉਹਨਾਂ ਦੇ ਜ਼ਿੰਮੇਵਾਰੀ ਦਾ ਅਹਿਸਾਸ ਕਰਾ ਕੇ ਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹੜੀ ਜੋ ਗਿਆ ਵੋਟ ਬਣਾਉਣ ਦੇ ਉਹਦੀ ਵੋਟ ਬਣੇ ਤੇ ਉਹ ਜਦੋਂ ਆਉਣ ਵਾਲੇ ਸਰੋਮਨੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਤੇ ਉਹਦੇ ਚ ਉਹ ਆਪਣਾ ਭਾਗ ਲਵੇ ਤੇ ਜਿਹੜਾ ਸਿਕਤ ਕਰਨ ਜਾ ਰਹੇ ਕਿਤੇ ਕਰਨ ਜਾ ਰਹੇ ਨਕਸ਼ਾ ਕੀ ਹੈ ਅਸੀਂ ਜੀ ਬਾਬਕਾਲਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਨਗਰੀ ਜਿਉ ਉਥੇ ਪੰਤਰਕ ਪੱਥਕ ਪੰਤਰਕ ਦਾ ਦਫਤਰ ਚੱਲ ਰਿਹਾ ਹੈ ਤੇ ਉਹਦੇ ਚ ਇਹ ਹੀ ਮਸਲੇ ਵਿਚਾਰੇ ਜਾਣੇ ਨੇ ਕਿਹੜੇ ਕਿਹੜੇ ਮਸਲੇ ਜਿਹੜੇ ਪੰਜਾਬ ਨਾਲ ਜਾਂ ਪੰਛਨਾ ਸਬੰਧਤ ਆ ਜਾਓ ਬੰਦੀ ਸਿੰਘਾਂ ਦਾਵਾ ਭਾਪੀ ਦਾ ਮਾਮਲਾ ਵਾ ਨੌਜਵਾਨੀ ਦਾ ਨਸ਼ਿਆਂ ਨਾਲ ਜੋ ਬਰਬਾਦੀ ਹੋ ਰਹੀ ਆ ਜੋ ਸਾਡੇ ਕਿਸਾਨਾਂ ਦੇ ਜੋ ਮਸਲੇ ਜੋ ਐਮਐਸਪੀ ਆ ਜਾਂ ਹੋਰ ਜਿਹੜੇ ਆ ਉਹ ਉਹਨਾਂ ਦੇ ਬਾਰੇ ਚ ਜਿਹੜੀ ਕੋਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜਾਂ ਸਰਕੀਤਾ ਜੇ ਅਸੀਂ तकरीबन ਸਾਰਿਆਂ ਨੂੰ ਮੇਨ ਸਰਕੀਤਾ ਨੂੰ ਸੱਦਾ ਓਪਨਲੀ ਤੇ ਸਾਰਿਆਂ ਨੂੰ ਦਿੱਤਾ ਅੱਜ ਅਸੀਂ ਉਹਦੀ ਪਰਮਿਸ਼ਨ ਪਰਮਿਸ਼ਨ ਅੱਜ ਅੱਜ ਸ਼ਾਇਦ ਹੋ ਜਾਊਗੀ ਤੇ ਉਸ ਤੋਂ ਬਾਅਦ ਅਸੀਂ ਸੱਦਾ ਜਿਹੜਾ ਕਿ ਹਾਂ ਸਰ ਜੀ ਕੀ ਸਮੇਂ ਤੇ ਉਹ ਕੰਦੀ ਸਿੰਘਾਂ ਦੀ ਰਿਹਾਈ ਜਾਂ ਫਿਰ ਥੇਕੀ ਕਾਂਡ ਦੀ ਜਿਹੀ ਇਨਸਾਫ ਆ ਉਹ ਸੰਗ ਵਾਲੇ ਤੱਕ ਕਿਉਂ ਨਹੀਂ ਮਿਲ ਪਾ ਰਹੇ ਇਹ ਜੀ ਸਾਡੀ ਜਿਹੜੀ ਲੀਡਰਸ਼ਿਪ ਦਾ ਸਿਰਦ ਨਾ ਹੋਣਾ ਉਹਨਾਂ ਦਾ ਉਹਨਾਂ ਤੇ ਨਾਲ ਮਿਲੇ ਹੋਣਾ ਜਿਹੜਾ ਬਿਰਵੀ ਦਾ ਗਾਂਢ ਲਾ ਲੋ ਜੇ ਹੁਣ ਦੇਖੋ ਵੱਡੇ ਵੱਡੇ ਖਲਾਸੇ ਹੋ ਰਹੇ ਇਹ ਜਿਨ੍ਹਾਂ ਨੇ ਸਾਨੂੰ ਇਨਸਾਫ ਦੇ ਲੈ ਕੇ ਦੇਣਾ ਸੀ ਉਹੀ ਉਹਨਾਂ ਨਾਲ ਮਿਲੇ ਹੋਏ ਸੀ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਇਨਸਾਫ ਮਿਲ ਸਕਦਾ ਇਹ ਹੁਣ ਅਸੀਂ ਇਹ ਸੰਤਾ ਚ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਤਾ ਨੂੰ ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ ਤੇ ਤਾਂ ਹੀ ਸੜਕ ਭਾਈ ਅਮਰਪਾਲ ਸਿੰਘ ਨੂੰ ਲੋਕਾਂ ਨੇ ਵੋਟ ਪਾ ਕੇ ਐਮਪੀ ਚੁਣਿਆ ਤਾਂ ਕਿ ਸਾਡੇ ਹਲਕੇ ਦੇ ਬੁੱਦੇ ਉਖਾ ਸਕਣ ਖਾਲੇ ਤਾਂ ਉਹਨਾਂ ਨੂੰ ਆਪ ਹੀ ਆਜ਼ਾਦੀ ਨਹੀਂ ਮਿਲੀ ਕਿ ਕਹਿਣਾ ਚਾਹੁੰਦੇ ਇਹ ਇਹ ਵੀ ਦੇਖੋ ਜੀ ਇੱਕ ਸਰਕਾਰ ਦੇ ਤਾਂ 50 ਸਰਕਾਰ ਦੇ ਬਹੁਤ ਵੱਡੀ ਧੱਕੇਸ਼ਾਈ ਜਾਂ ਬੇਇਨਸਾਫੀ ਹੈ ਕਿ ਇੰਨੇ ਵੱਡੇ ਮਾਰਜਨ ਨਾ ਪੂਰੇ ਪੰਜਾਬ ਚੋਂ ਸਭ ਤੋਂ ਵੱਧ ਬੌਧਵਤਨਾ ਜਿੱਤੇ ਹੋਏ ਆਦਮੀ ਨਹੀਂ ਸੀ ਜਿੱਥੇ ਲੋਕ ਇਹਨਾਂ 'ਤੇ ਵਿਸ਼ਵਾਸ ਕਰ ਰਹੇ ਨੇ ਉਹਨਾਂ ਨੂੰ ਤੁਸੀਂ ਅੰਦਰ ਰੱਖ ਰਹੇ ਹੋ ਤੇ ਇਹ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਘਾਣ ਹੈ ਇਹ ਸਰਕਾਰੀ ਤੰਤਰ ਲੋਕਤੰਤਰ ਤੇ ਆ ਰਹੀ ਹੈ ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ 'ਚ ਇਸ ਕਰਦਾ ਦਲ ਦਾ ਵੀ ਬਹੁਤ ਵੱਡਾ ਰੋਲ ਹੈ ਜੇ ਉਹ ਦਿਨ ਵਾਜ਼ਰਿਆ ਕਿ ਕਿਉਂ ਨਹੀਂ ਛੱਡਿਆ ਜਾ ਰਿਹਾ ਤੇ ਉਹਦੇ ਵਾਸਤੇ ਅਸੀਂ ਇਹ ਜਿਹੜੇ ਪੰਥਕ ਅਖਤਰਤਾ ਜਾਂ ਲੋਕ ਬਹੁਤ ਬਣਾ ਪਾਇਆ ਉਹ ਪਾਚੰਗ ਨੂੰ ਦਿਖਾਇਆ ਗਿਆ ਲੋਕਾਂ ਨੇ ਉਹ ਡਵੈਲਪਮੈਂਟ ਦੇ ਕੰਮ ਰੇ ਜਾਂ ਹੋਰ ਕਈ ਨਿੱਜੀ ਕੰਮ ਰੇ ਉਹ ਤਾਂ ਆਪ ਜੇਲ੍ਹ ਚ ਨੇ ਤੇ ਉਹ ਲੋਕ ਉਹ ਸਮਝਣ ਜਾਂ ਕਿਹੜੇ ਕਿਦਾਂ ਕੰਮ ਹੋਣ ਜਾਂਦੇ ਨਹੀਂ ਇਹ ਤੇ ਜੀ ਸਰਕਾਰ ਦੀ ਇੱਕ ਸਾਡੇ ਉਹ ਹਲਕੇ ਦੇ ਲੋਕਾਂ ਨਾਲ ਵੀ ਬੇਇਨਸਾਫੀ ਆ ਅਸੀਂ ਤੇ ਲੋਕਾਂ ਨੇ ਤੇ ਇਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ ਤੇ ਵੀ ਧੱਕਾ ਕੀਤਾ ਤੇ ਜੋ ਉਹਨਾਂ ਦੇ ਤੁਸੀਂ ਇਲੀਗੇਸ਼ਨਸ ਆ ਰਹੇ ਸੀ ਐਨਐਸਆਰ ਵਗਰਾ ਲਗਾਈ ਲੋਕਾਂ ਨੇ ਉਹ ਸਭੀ ਕਰ ਨਹੀਂ ਕੀਤਾ ਲੋਕਾਂ ਨੇ ਆਪਣਾ ਫਤਮਾ ਦੇ ਕਿ ਉਹਨਾਂ ਚੀਜ਼ਾਂ ਨਾ ਕਰ ਰਹੇ ਇਹ ਸਰਕਾਰ ਨੂੰ ਮੇਰੇ ਖਿਆਲ ਅਕ ਆਪਣੀਆਂ ਜਿਹੜੀਆਂ ਨਕਾਮੀਆਂ ਸੀ ਨਸ਼ੇ ਦੇ ਖਿਲਾਫ ਜੋ ਨਸ਼ੇ ਦਾ ਕਰਕੇ ਸਰਕਾਰਾਂ ਹੋਣ ਚਾਹੀਆਂ ਸੀ ਵਿੱਦਵੀ ਦਾ ਜੋ ਮਸਲੇ ਲੈ ਕੇ ਇੰਦਾ ਸੀ ਉਹਨਾਂ ਚੋਂ ਇੱਕ ਵੀ ਇਹ ਨਾਲ ਨਹੀਂ ਕੀਤਾ ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ ਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਹਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਅੰਦਰ ਕਰ ਦੇਣ ਐਨਐਸ ਲਾਉਣ ਦੀ ਲੋੜ ਸੀਗੀ ਪਰ ਉਹਨਾਂ ਨੇ ਅਮਰਪਾਲ ਤੇ ਲਾਤੀ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਸੀ ਤੇ ਲੋਕਾਂ ਨੇ ਉਸ ਉਸ ਦੇ ਖਿਲਾਫ ਪਤਵਾ ਦੇ ਕੇ ਵੀ ਇੱਕ ਆਪਣਾ ਜੋ ਰੋਸ ਜਾਰ ਕੀਤਾ ਕਿ ਇਹ ਤੁਸੀਂ ਜੋ ਗਲਤ ਕੀਤਾ ਹੁਣ ਸਰਕਾਰ ਅੱਗੇ ਵੀ ਉਸ ਉਸੇ ਰਵਈਏ ਤੇ ਆੜੀ ਪਈ ਆ ਲੋਕਾਂ ਦੇ ਪਤਵੇ ਦੇ ਵੀ ਉਸ ਕਾਰਨ ਕਰ ਰਹੀ ਤੇ ਲੋਕਾਂ ਨੂੰ ਇਸ ਚੀਜ਼ ਦੀਆਂ ਮੁਸ਼ਕਲਾਂ ਦਿਖਾਇਆ ਲੋਕ ਅਜੇ ਵੀ ਇਹ ਸਰਕਾਰ ਦੇ ਖਿਲਾਫ ਇਹ ਹੀ ਚੀਜ਼ ਕਰ ਰਹੇ ਆ ਕਿ ਇਹ ਉਹਨਾਂ ਨੂੰ ਛੱਡਿਆ ਲੈਣਾ ਚਾਹੀਦਾ ਪਰ ਦੇਸ਼ਿਕਾਂ ਨੂੰ ਛੱਡਿਆ ਜਾਣਾ ਚਾਹੀਦਾ ਬਾਕੀ ਜੋ ਪਤਵੇ ਦਾ ਜੋ ਇਨਸਾਫ ਜੋ ਵੀ ਉਹ ਦਿਨ ਉਹਨੂੰ ਮਤਲਬ ਰੁਕ ਇਨਸਾਫ ਤੋਂ انکار કરી ਜਾ ਰਹੀ ਸਰਕਾਰ ਉਹਦੇ ਕੁਝ ਮਸਲੇ ਜਿਵੇਂ ਪੰਜਾਬ ਤੋਂ ਚੱਕ ਕੇ ਜੰਧਗੜ੍ਹ ਚ ਲੈ ਕੇ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਕਿ ਜਿਹੜਾ ਮੇਰਾ ਖਿਆਲ ਹੈ ਕਿ ਜਿੱਦਾਂ ਅਜੇ ਤੱਕ 84 ਦਾ ਇਨਸਾਫ ਨਹੀਂ ਮਿਲਿਆ ਇਹ ਵੀ ਮੈਨੂੰ ਲੱਗਦਾ ਕਿ ਸਰਕਾਰ ਦੀ ਮਨਸ਼ਾ ਨਹੀਂ ਕਿ ਉਹਨਾਂ ਨੂੰ ਇਨਸਾਫ ਦੇਣ ਦੀ ਪੰਜਾਬ ਦੀ ਜਥੇਬੰਦੀ ਕਹਿ ਸਕਦੇ ਅਸੀਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਆ ਰਹੀਆਂ ਕਿ ਇਹਦੇ ਚ ਵੀ ਪੰਚਾਇਤ ਦੇ ਜਿਹੜੇ ਨੁਮਾਇंदे ਹੋਣ ਨਹੀਂ ਜਿਵੇਂ ਚੋਣ ਮਾਰੇ ਵੀ ਅਜਿਹਾ ਸਿਲਾਹ ਕਰ ਰਹੇ ਆਂ ਇਹ ਉਹਦੇ ਚ ਸਾਨੂੰ ਅਸੀਂ ਚਾਹੁੰਦੇ ਆ ਕਿ ਸਾਰੇ ਪੰਥ ਵੱਲੋਂ ਕੋਈ ਸਾਂਝਾ ਇੱਕ ਇੱਕ ਉਮੀਦਵਾਰੀ ਹੋਵੇ ਉਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਦੂਜੀਆਂ ਧਰਾਨਾ ਪੰਥ ਪੰਥ ਦੀ ਏਕਤਾ ਬਾਰੇ ਕੀ ਕੀ ਸੰਬੰਧੀ ਦਾ ਕੀ ਚੱਲ ਰਿਹਾ ਹੈ ਨਹੀਂ ਅਸੀਂ ਸ਼ਾਂਤ ਬਹਿ ਰਹੇ ਹਾਂ ਨਹੀਂ ਅਸੀਂ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਆ ਸਾਰੀਆਂ ਧਰਾਂ ਨੂੰ ਮਿਲਣ ਮਿਲਦੇ ਆ 19 ਤਰੀਕ ਤੋਂ ਬਾਅਦ ਅਸੀਂ ਸਾਰਿਆਂ ਨਾਲ ਪਰਸਨਲੀ ਮੀਟਿੰਗਾਂ ਕਰਕੇ ਜਾਂ ਕਰਕੇ ਸਾਰਿਆਂ ਨੂੰ ਅਸੀਂ ਇੱਕ ਮੰਤ ਲੈਉਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਪੰਥਕ ਏਕਤਾ ਜੀ ਅਸੀਂ ਦਾ ਬਚਾਓ ਖਾਲਸਾ ਜੀ ਕੁਝ ਲੋਨ ਦੀ ਘਰੇਲੂ ਪ੍ਰੋਪਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਸੁੱਟ ਰਹੇ ਨੇ ਕੀ ਕਹਿੰਦੇ ਹੋ ਜੀ ਘਰੇਲੂ ਪ੍ਰੋਪਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਸੁੱਟ ਰਹੇ ਨੇ ਕੀ ਕਹਿੰਦੇ ਹੋ ਜੀ ਘਰੇਲੂ ਪ੍ਰੋਪਰਟੀ ਘਰੇਲੂ ਪ੍ਰੋਪਰਟੀ ਜਿਹੜੀ ਤੁਹਾਡੀ ਆਪਣੀ ਪ੍ਰੋਪਰਟੀ ਅਪਸਾ ਕਰ ਸਕਦੇ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਪੁੱਛ ਰਹੇ ਨੇ ਠੀਕ ਹੈ ਇਹ ਸਾਡੇ ਕੋਲ ਕੋਈ ਅਜਿਹੀ ਪ੍ਰੋਪਰਟੀ ਇਹੋ ਜਿਹੀ ਹੈ ਨਹੀਂ ਕਿ ਜਿਹੜੀ ਕੋਈ ਨਾ ਕੋਈ ਐਸੀ ਬੋਤ ਰੱਖੀ ਨਹੀਂ ਕਿ ਹਾਂ ਅਗੇ ਜਿਹੜੀ ਪ੍ਰੋਬਲਮ ਪ੍ਰੋਬਲਮ ਵੀ ਸਾਡੇ ਕੋਲ ਪ੍ਰਸ਼ਾਦੇ ਪਾਣੀ ਚੋ ਘਈ ਆ ਜਿਹੜਾ ਇਸੇ ਕੋਤੇ ਕੋ ਕੋਈ ਕੌਂਟੀ ਨਹੀਂ ਆ ਗਿਆ ਭਾਈ ਉਹਨੂੰ ਪਾਉਦੇ ਐਮਪੀ ਕਟੋਰ ਵਿੱਚੋਂ ਤੁਸੀਂ ਫਾਦਰ ਸਾਹਿਬ ਕਿੰਨੇ ਕ ਜਨਨ ਤੁਹਾਡੇ ਕੋਲੋਂ ਦਿੱਤੇ ਗਏ ਨੇ ਰਿਹਾਈ ਵਾਸਤੇ ਰਿਹਾਈ ਵਾਸਤੇ ਜੀ ਅਸੀਂ ਤੇ ਪੂਰੇ ਜੋ ਸਾਡੇ ਬੰਦੀ ਸਿੰਘ ਆ ਸਾਰਿਆਂ ਦੀ ਰਿਹਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਆਂ ਬਾਕੀ ਅਸੀਂ ਸੰਤਾ ਚੋ ਇਹ ਲੈ ਕੇ ਜਾ ਰਹੇ ਹਾਂ ਮਸਲਾ ਬਾਕੀ ਇਹ ਇਹ ਵੀ ਜਿਹੜੀ 19 ਤਰੀਕ ਦੀ ਇਕਤਰਤਾ ਸੀ ਨੀ ਦੋ ਮਹੀਨੇ ਸਰਕਾਰ ਨੂੰ ਦਿੱਤੇ ਕਿ ਸ਼ਾਇਦ ਉਹ ਉਹਨਾਂ ਦੇ ਕੋਈ ਜਮੀਰ ਜਾਗ ਪਏ ਉਹ ਲੋਕਾਂ ਦੀ ਆਵਾਜ਼ ਨੂੰ ਸੁਣਨ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਪਰ ਸਰਕਾਰ ਦੀ ਅਜੇ ਵੀ ਕੋਈ ਇਹੋ ਜੀ ਮਨਸ਼ਾ ਨਹੀਂ ਲੱਗਦੀ ਕਿ ਉਹਨਾਂ ਨੂੰ ਬਾਹਰ ਲਿਆਉਣ ਦੀ ਇਸ ਕਰਕੇ 19 ਤਰੀਕ ਦੀ ਇਕਤਰਤਾ ਵੀ ਆਪਾਂ ਕਿ ਕੋਰਟ 'ਚ ਵੀ ਇਹ ਮੈਟਰ ਆ ਤੇ ਉਮੀਦ ਹੈ ਕਿ ਜਲਦੀ ਮਸਲਾ ਹੱਲ ਹੋਵੇ ਕੁਝ ਜਾ ਰਹੇ ਹੋ ਤਾਰਕ ਦਿੱਲੀ ਤੋਂ ਜਾਣਾ ਨਿਮਰੂ ਘਰ ਉਹਦੇ ਚਾਚਾ ਜੀ ਜਾਣਗੇ ਇੱਕ ਦੋ ਦਿਨ ਬੋਲ ਰਿਹਾ ਕਰਦੇਗੇ ਜੋ ਅੱਗੇ ਆਉਣ ਵਾਲੇ ਸਮੇਲੀ ਕੁ ਰਣਨੀਤੀ ਆ ਜਾਂ ਉਹਨਾਂ ਨਾਲ ਕੋਸਲਾ ਗਿਣਤੀ ਕਰਕੇ ਅਸੀਂ ਪੁਰਣੀ ਦਾ ਇੱਕ ਹੱਤਕਾਵਾੜ ਤੇ ਭਾਈ ਸਾਹਿਬ ਨੂੰ ਛਡਵਾਣ ਦੀ ਇਹ ਫਿਰ ਵੀ ਨਹੀਂ ਕਿਦਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਸਿਰ ਨੂੰ ਨਹੀਂ ਨਹੀਂ ਉਹਨਾਂ ਨੂੰ ਕਲਿਆਨ ਛਡਾਉਣ ਦਾ ਮਸਲਾ ਰਹੇਗਾ ਜੀ ਉਹ ਇਹ ਚੀਜ਼ ਹੈ ਕਿ ਇਹ ਲੋਕ ਚਾਹ ਰਹੇ ਆ ਕਿ ਜੋ ਵੀ ਸਾਡੇ ਨਾਲ ਬੇਇਨਸਾਫੀ ਹੋ ਰਹੀ ਉਹਦਾ ਕੋਈ ਕੋਈ ਨਾ ਕੋਈ ਇਨਸਾਫ ਹੋ ਜੋ 30 35 35 ਸਾਲ ਤੋਂ ਸਾਡੇ ਬੰਦੀ ਸਿੰਘ ਆ ਗਦਬੀ ਦਾ ਮਾਮਲਾ ਵਾ ਨੌਜਵਾਨੀ ਨਸ਼ਿਆਂ ਚ ਰੋਜ਼ ਦਿਹਾੜੀ ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ ਤੇ ਅਬਰਤ ਪਾਲ ਨੂੰ ਤੇ ਛਡੋ ਬਾਕੀ ਮਸਲਿਆਂ ਤੇ ਵੀ ਜਿਹੜਾ ਕਿ ਰੋਜ਼ ਦੇਣੇ ਦਿਨ ਦਿਨ ਦਿਹਾੜੇ ਕਤਲ ਹੋ ਰਹੇ ਆ ਫਰੋਤੀਆਂ ਮੰਗੀਆਂ ਜਾ ਰਹੀਆਂ ਸਰਕਾਰ ਤੇ ਇੱਕ ਨਕਾਮ ਹੋਈ ਪਈ ਹੈ ਇਹ ਸਾਰੀਆਂ ਚੀਜ਼ਾਂ ਦੇ ਵਿਚਾਰ ਨਹੀਂ ਸਾਨੂੰ ਲੋੜ ਆ ਕਿ ਸਾਡੇ ਮੱਥੇ ਤੇ ਬਹੁਤ ਵੱਡਾ ਕਲੰਕਿਆ ਜੇ ਉਹ ਨਸ਼ਾ ਵੀ ਆ ਜਾਂ ਜੋ ਹੈ ਪ੍ਰੋਟੀਨਾਂ ਦਾ ਦੌਰ ਆ ਜਾਂ ਇਹਨੀਆਂ ਚੀਜ਼ਾਂ ਹੋ ਰਹੀਆਂ ਇਹ ਬਹੁਤ ਸਾਨੂੰ ਸਾਰਿਆਂ ਨੂੰ ਸੋਚਣ ਵਿਚਾਰਨ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ ਅੱਛਾ ਜੀ ਅਸੀਂ ਸਰਕਾਰਾਂ ਦਾ ਦੋਸ਼ ਕੱਢ ਦਿੰਦੇ ਆ ਕਿ ਪੰਜਾਬ ਤੇ ਨਸ਼ਾ ਵੱਧ ਰਿਹਾ ਨੌਜਵਾਨੀ ਨਸ਼ੇ ਚ ਗਿਰਦੀ ਆ ਪਰ ਜੇ ਗੱਲ ਕੀਤੀ ਜਾਵੇ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਜਾਂ ਉੱਚ ਕੋਟੀ ਦੀਆਂ ਸੰਸਥਾਵਾਂ ਹੈਗੀਆਂ ਨੇ ਸਾਡੀਆਂ ਸਿੱਖ ਸੰਸਥਾਵਾਂ ਉਹ ਕਿੰਨਾ ਕੋ ਪ੍ਰਾਲਾ ਕਰ ਲਈਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ ਪਤਿਤਪੁਣਾ ਤੋਂ ਬਚਾਇਆ ਜਾ ਸਕੇ ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ ਉਹਨਾਂ ਤੇ ਕੁਝ ਗਲਤ ਬੰਦੇ ਕਾਬਜ ਹੋ ਗਏ ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮਾਂ ਹੋ ਰਹੀਆਂ ਜੇ ਸਾਡੀ ਜਿਹੜੇ ਧਾਰਮਿਕ ਲੀਡਰਸ਼ਿਪ ਸੀ ਸ਼੍ਰੋਮਣੀ ਕਮੇਟੀ ਸੀ ਉਹ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਪਹਚਾਣਦੀ ਉਹਨਾਂ ਨੇ ਉਹਤੇ ਕੰਮ ਕਰਦੀ ਤੇ ਮੇਰਾ ਖਿਆਲ ਨਾ ਤੇ ਨਸ਼ਾ ਹੀ ਆ ਸਕਦਾ ਸੀ ਨਾ ਪਤਿਤਪੁਣਾ ਹੋ ਸਕਦਾ ਨਾ ਧਰਮ ਪਰਿਵਰਤਨ ਹੋ ਸਕਦਾ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲ ਉਹ ਉਹ ਸਾਡੀ ਲੀਡਰਸ਼ਿਪ ਦੀ ਨਾਕਾਮੀ ਦੀ وجہ ਨਾਲ ਸਭ ਕੁਝ ਇਹ ਖੂਬ ਹੋਇਆ ਕਿਉਂਕਿ ਜੋ ਸਾਡੇ ਪੰਜਾਬ ਦੀ ਆਨ ਸ਼ਾਨ ਸੀ ਉਹ ਸਾਡੇ ਅਕਾਲ ਤਖਤ ਦੀ ਆਨ ਸ਼ਾਨ ਸੀ ਉਹ ਉਹ ਦੇ ਵਿਕਾਰ ਨੇ ਵੀ ਬਹੁਤ ਨੀਵਾ ਕਰ ਦਿੱਤਾ ਗਿਆ ਇਹੋ ਜੇ ਆਪਣੇ ਹੱਥ ਟੋਕੇ ਬੰਦੇ ਬਿਠਾ ਕੇ ਉਹੋ ਜੇ ਫੈਸਲੇ ਕਰਵਾ ਕੇ ਸੌਦੇ ਸਾਜ਼ ਵਰਗੇ ਨੂੰ ਮਾਫੀ ਦਵਾ ਕੇ ਇਹ ਜਿਹੜੀਆਂ ਜਿਹੜੀਆਂ ਅਮਲੇ ਕਰਕੇ ਉਹ ਬਹੁਤ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਹੁਣ ਮੌਕਾ 13-14 ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ ਤੁਸੀਂ ਹਾਂਜੀ ਅਲਾਮ ਦੀ ਮੁਕੱਦਮੇ ਇਹ ਤੇ ਤੁਸੀਂ ਦੇਖੋ ਨਾ ਜੀ ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਤੇ ਤੇ ਜਾਂ ਕੋਈ ਪੱਤਰਕਾਰ ਹੀ ਲਾ ਲੋ ਕੋਈ ਚੰਗੇ ਸਾਥ ਸਤੇ ਖਣ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ ਧਮਕੀਆਂ ਜਾਂ ਕੋ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਤੇ ਜਿਹੜੇ ਚੀਜ਼ਾਂ ਜਿਹੜੇ ਜਿਹੜੇ ਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਿਸਟ ਆ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਗੁਰਮਿਆਂ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿਉਂਕਿ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਾਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਧਰ ਨੂੰ ਲੈ ਕੇ ਜਾਣਾ ਰੇਪ ਇਸਟ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾਂ ਉਹ ਉਹਨਾਂ ਨੂੰ ਇਹ ਸਰਕਾਰ ਪੁਸਤਪਨਾ ਹੀ ਕਰ ਰਹੀ ਹੈ। ਸਰਕਾਰ ਤੋਂ ਤੁਸੀਂ ਇਹ ਜਿਆਦਾ ਜਿਹੇ ਹਰ ਫਰੰਟ ਤੇ ਫੇਲ ਰਹੀ ਹੈ। ਹਾਂਜੀ ਹਰ ਫਰੰਟ ਤੇ ਫੇਲ ਹੈ ਜੀ। ਹੁਣ ਦੇਖੋ ਜੀ ਆ ਜਿਹੜੀ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ 2 ਸਾਲ ਤੋਂ ਕੋਈ ਇਹੋ ਜਿਹੀਆਂ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਕੂਬਣਾ ਹੱਥੇ ਕਰੀਏ ਇਹ ਸੈੱਟ ਬਣਾਉਂਦੇ ਕਦੇ ਉਹ ਬਣਾਉਂਦੇ ਤੇ ਮਸਲਾ ਤੇ ਕੇ ਬਸੇ ਨਹੀਂ ਲੱਗ ਰਿਹਾ ਕੋਰੇ ਇਸੋ ਨਿਆ ਸਰਦਾਰ ਅਮਰਪਾਲ ਸਿੰਘ ਖਾਲਸਾ ਜਿੰਦਾਬਾਦ ਸਰਦਾਰ ਅਮਰਪਾਲ ਸਿੰਘ ਖਾਲਸਾ ਜਿੰਦਾਬਾਦ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬਾਪੂ ਸਦਾ ਤਸੇਮ ਸਿੰਘ ਖਾਲਸਾ ਜਿੰਦਾਬਾਦ ਸਰਦਾਰ ਅਮਰਪਾਲ ਸਿੰਘ ਖਾਲਸਾ ਜਿੰਦਾਬਾਦ ਜੈ ਜਹਾਜ਼ੇ ਨਹੀਂ ਜੈ ਜਿੰਦਾਬਾਦ ਸੁਪੇ ਨਾਰੇ ਸਤਿ ਮਹਾਰਾਜ ਦੇ ਸੁਪੇ ਨਾਰੇ ਸਤਿ ਮਹਾਰਾਜ ਦੇ HAPI CHIAHI gut voulassa ba? INDAH ABAH! B午 y Saqar da SEMZAY